ਤਾਂ Nimma Loharka ਨੇ ਆਪਣੀ ਜ਼ਿੰਦਗੀ ਵਿੱਚ 500 ਤੋਂ ਜ਼ਿਆਦਾ ਗੀਤ ਗਾਏ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਗੀਤ ਜਿਹੜੇ ਕਿ ਉਹ ਮਸ਼ਹੂਰ ਹੋਏ ਸਨ। ਤਾਂ ਇੰਦਰਜੀਤ ਸਿੰਘ ਨਿੱਕੂ ਵੀ ਇੱਥੇ ਪਹੁੰਚੇ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਤਾਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਇਹ ਜਿਹੜੇ ਗੀਤ ਗਾਉਣੇ ਕਿੰਨੇ ਔਖੇ ਨੇ ਜੀ?
ਜਦੋਂ ਇਹੋ ਜਿਹੀਆਂ ਕਲਮਾਂ ਨਿੰਮਾ ਲੋਹਾਰਕੇ ਵਰਗੇ ਲੋਕ ਜਿਹੜੇ ਲਿਖਣ ਵਾਲੇ ਲਿਖਾਰੀ ਨੇ, ਇਹੋ ਜਿਹੀਆਂ ਕਲਮਾਂ ਹੋਣ ਫਿਰ ਕੁਛ ਔਖਾ ਨਹੀਂ ਹੈਗਾ। ਜਦੋਂ ਤੁਹਾਨੂੰ ਲਿਖਿਆ ਲਿਖਾਇਆ ਚੰਗਾ ਮਿਲ ਜਾਂਦਾ ਫਿਰ ਗਾਉਣਾ ਬਹੁਤ ਸੌਖਾ ਹੈ। ਸੋ ਅੱਜ ਬਹੁਤ ਚੰਗਾ ਲਿਖਣ ਵਾਲਾ ਸਾਡਾ ਭਰਾ ਸਾਡੇ ਵਿੱਚ ਨਹੀਂ ਰਿਹਾ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਬਹੁਤ ਸੋਹਣੇ ਗੀਤ ਸੀ ਨਿੰਮੇ ਦੇ, ਰੱਬ ਨਾਲ ਜੁੜੀ ਰੂਹ ਸੀ ਨਿੰਮਾ, ਸੇਵਾ ਕਰਨ ਵਾਲਾ, ਗੁਰੂ ਘਰ ਜੋੜੇ ਘਰ 'ਚ ਹਰ ਵਕਤ ਜਦੋਂ ਗੱਲ ਹੋਣੀ ਜੋੜੇ ਘਰ ਸੇਵਾ ਕਰਦਾ, ਜੋੜੇ ਘਰ ਸੇਵਾ। ਤੁਸੀਂ ਵੀ ਵੀਰ ਜੀ ਆਇਆ ਕਰੋ, ਮੈਨੂੰ ਜਿੰਨੀ ਵਾਰ ਗੱਲ ਹੋਣੀ ਭਾਜੀ ਤੁਸੀਂ ਜਦੋਂ ਹਰਿਮੰਦਰ ਸਾਹਿਬ ਆਉਂਦੇ ਹੋ ਇੱਥੇ ਜੋੜੇ ਘਰ ਜ਼ਰੂਰ ਸੇਵਾ ਕਰਕੇ ਜਾਇਆ ਕਰੋ। ਸੋ ਹਾਲੇ ਤੱਕ ਤਾਂ ਸੱਚ ਹੀ ਨਹੀਂ ਆਉਂਦਾ ਹੈ ਕਿ ਨਿੰਮਾ ਚਲਾ ਗਿਆ ਜੀ।
ਯਕੀਨ ਨਹੀਂ ਹੁੰਦਾ ਕਿਉਂਕਿ ਬੇਵਕਤ ਜਿਹੜੀ ਮੌਤ ਹੈ ਬਹੁਤ ਜ਼ਿਆਦਾ ਦੁਖਦਾਈ ਹੁੰਦੀ ਹੈ।
ਕਿਉਂਕਿ ਹਲੇ ਨਿੰਮਾ ਬਹੁਤ, ਮੈਨੂੰ ਲੱਗਦਾ ਮੇਰੇ ਤੋਂ ਤਾਂ ਕਾਫੀ ਛੋਟਾ ਹੋਣਾ ਜੀ, ਹਲੇ ਬੱਚੇ ਹਲੇ ਛੋਟੇ ਛੋਟੇ ਨੇ, ਹਲੇ ਤਾਂ ਉਹਨੇ ਹੁਣ ਤਾਂ ਐਂ ਲੱਗਦਾ ਹੁੰਦਾ ਜਦੋਂ ਇੱਕ ਆਰਟਿਸਟ ਦਾ ਨਾਮ ਬਣਦਾ ਨਾ, ਜਦੋਂ ਫਿਰ ਉਹਨੇ ਜਾ ਕੇ ਕੰਮ ਕਰਨੇ ਹੁੰਦੇ ਨੇ, ਫਿਰ ਉਹਨੇ ਆਪਣੇ ਪਰਿਵਾਰ ਲਈ, ਬੱਚਿਆਂ ਲਈ। ਹਾਲੇ ਤਾਂ ਉਹ ਐਂ ਲੱਗਦਾ ਕਿ ਸ਼ੁਰੂ ਹੋਇਆ ਸੀ, ਹਾਲੇ ਤਾਂ ਥੋੜ੍ਹੇ ਗਾਣੇ ਉਹਦੇ ਆਏ ਸੀ, ਹਾਲੇ ਤਾਂ ਬਹੁਤ ਕੁਝ ਲਿਖੀ ਬੈਠਾ ਸੀ। ਹਾਲੇ ਕਹਿੰਦਾ ਸੀ ਫਿਲਮਾਂ ਲਿਖਣੀਆਂ ਨੇ, ਵੈਬ ਸੀਰੀਜ਼ ਕਰਨੀਆਂ ਨੇ, ਧਾਰਮਿਕ ਕੰਟੈਂਟ ਬਹੁਤ ਅੱਛਾ ਲਿਖੀ ਬੈਠਾ ਸੀ ਉਹ ਸਾਰਾ ਕੁਝ ਲਿਖਿਆ ਲਿਖਾਇਆ ਰਹਿ ਗਿਆ।
ਜੀ। ਤੇ ਨਿੱਕੂ ਭਾਜੀ, ਕੋਈ ਨਾ ਕੋਈ ਯਾਦਗਾਰ ਜਿਹੜੀ ਹੋਣੀ ਚਾਹੀਦੀ ਉਹਨਾਂ ਦੀ ਪਿੰਡ ਵਿੱਚ, ਕਿਉਂਕਿ ਪਿੰਡ ਜਿਹੜਾ ਉਹਨਾਂ ਦੇ ਨਾਂ ਤੋਂ ਹੀ ਜ਼ਿਆਦਾ ਮਸ਼ਹੂਰ
ਬਿਲਕੁਲ, ਮੈਨੂੰ ਲੱਗਦਾ ਇਹ ਸਰਕਾਰਾਂ ਦੇ ਕੰਮ ਨੇ ਜੀ। ਮੈਨੂੰ ਲੱਗਦਾ ਜੇ ਸਰਕਾਰਾਂ ਨੂੰ ਇਹ ਮਹਿਸੂਸ ਹੋਊ ਕਿ ਨਿੰਮੇ ਨੇ ਆਪਣੇ ਪੂਰੇ ਇਸ ਇਲਾਕੇ ਦਾ ਨਾਂ ਰੋਸ਼ਨ ਕੀਤਾ, Nimma Loharka ਪੂਰੇ ਪਿੰਡ ਦਾ ਨਾਂ ਪੂਰੀ ਦੁਨੀਆ 'ਚ ਇਸ ਟਾਈਮ, ਅਮਰਿੰਦਰ ਦੇ ਕਿੰਨੇ ਗਾਣੇ ਨੇ, ਮੇਰੇ ਟਾਈਟਲ ਟਰੈਕ ਕਿੰਨੇ ਨੇ, ਪੰਜੇਬਾਂ ਵਾਲੀ ਮੇਰਾ ਗੀਤ ਸੀ, ਨਛੱਤਰ ਹੋਣਾਂ ਦੇ ਕਿੰਨੇ ਗਾਣੇ ਨੇ, ਹੋਰ ਕਿੰਨੇ ਲੋਕਾਂ ਨੇ ਗਾਣੇ ਗਾਏ ਜਿਹੜੇ ਨਿੰਮੇ ਦੇ।
ਜੀ,
ਸੋ ਮੈਨੂੰ ਲੱਗਦਾ ਯਾਦਗਾਰ ਤਾਂ ਇੱਕ ਵੱਡੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇੱਕ ਉਹਦੇ ਨਾਂ 'ਤੇ ਗਰਾਊਂਡ ਵੀ ਹੋਣਾ ਚਾਹੀਦਾ, ਉਹਦੇ ਨਾਂ 'ਤੇ ਉਹਦਾ ਪਿੰਡ ਦੇ ਵਿੱਚ ਬੁੱਤ ਵੀ ਹੋਣਾ ਚਾਹੀਦਾ ਜਿੱਥੇ ਲੋਕ ਉਹਨੂੰ ਯਾਦ ਕਰਨ, ਸ਼ਰਧਾਂਜਲੀ ਦੇਣ, ਅਤੇ ਜਿਹੜੇ ਲਿਖਾਰੀ ਉਹਦੇ ਨਾਂ 'ਤੇ ਕੋਈ ਸਭਾ ਬਣਨੀ ਚਾਹੀਦੀ ਹੈ, ਪਿੰਡ 'ਚ ਬੜਾ ਕੁਛ ਹੋਣਾ ਚਾਹੀਦਾ।
ਬੱਚੇ ਇਹਦੇ ਛੋਟੇ ਨੇ, ਪੜ੍ਹਾਈ ਕਰ ਰਹੇ ਨੇ, ਸੰਗੀਤ ਜਗਤ ਨੂੰ ਅੱਗੇ ਹੋ ਕੇ ਬਾਂਹ ਫੜਨ ਦੀ ਲੋੜ ਹੈ ਜੀ।
ਮੈਨੂੰ ਲੱਗਦਾ ਸਾਡੀ ਟੀਮ ਹੈ ਜਿੰਨੇ ਕੁ ਅਸੀਂ ਫਾਈਨ ਟੱਚ ਤੋਂ ਰੂਬੀ ਜੀ ਨੇ, ਨਛੱਤਰ ਹੋਣੀ ਨੇ, ਕੁਲਵੰਤ ਗੁਰਾਇਆ, ਮੈਂ, ਸਾਰੇ ਅਸੀਂ ਰਲ ਕੇ ਕੋਸ਼ਿਸ਼ ਕਰਾਂਗੇ ਜੋ ਜੋ ਸਾਤੋਂ ਸਾਡੀਆਂ ਡਿਊਟੀਆਂ ਅਸੀਂ ਇੱਕ ਦੂਜੇ ਨੂੰ ਆਪੇ ਕਹਿ ਕੇ ਲਾ ਲੈਣੀਆਂ ਨੇ, ਕਿਸੇ ਨੇ ਸਾਨੂੰ ਕਿਹਨੇ ਆ ਕੇ ਕਹਿਣਾ।
ਜੀ,
ਸੋ ਦੇਖਦੇ ਹਾਂ ਉਹਦੇ ਵਿੱਚੋਂ ਕੀ ਕੀ ਉਹਦੇ ਲਈ ਕਰ ਸਕਦੇ ਹਾਂ। ਐਜੂਕੇਸ਼ਨ ਤਾਂ ਮੈਨੂੰ ਲੱਗਦਾ ਕਿਸੇ ਨੇ ਕਿਹਾ, ਪਰ ਜੋ ਬਾਕੀ ਵੀ ਜਿਹੜੀਆਂ ਜ਼ਿੰਮੇਵਾਰੀਆਂ ਹੋਣਗੀਆਂ ਸਾਰੀਆਂ ਅਸੀਂ ਕਰ ਲੈਣੀਆਂ ਨੇ ਜੀ। ਔਰ ਮੈਨੂੰ ਇਹ ਲੱਗਦਾ ਸੀ ਇੱਥੇ ਅਨਾਊਂਸ ਵੀ ਹੋ ਜਾਣਾ ਚਾਹੀਦਾ ਸੀ, ਪਰ ਰੂਬੀ ਹੋਣਾਂ ਨੇ ਮੈਨੂੰ ਇਸ ਗੱਲ ਤੋਂ ਰੋਕਤਾ, ਕਹਿੰਦੇ ਵੀ ਜੇ ਆਪਾਂ ਹੁਣ ਇੱਥੇ ਇੱਦਾਂ ਅਨਾਊਂਸ ਕਰਾਂਗੇ ਲੋਕਾਂ ਨੂੰ ਇਹ ਨਾ ਲੱਗੇ ਵੀ ਆਪਾਂ ਕੁਝ ਦਿਖਾਵਾ ਕਰ ਰਹੇ ਹਾਂ।
ਜੀ,
ਪਰ ਮੈਨੂੰ ਲੱਗਦਾ ਕਿ ਕਹਿੰਦੇ ਹੁੰਦੇ ਨੇ ਦਾਨ ਜੇ ਕਰਦੇ ਆ ਇੱਕ ਹੱਥ ਤੋਂ ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਪਰ ਮੈਨੂੰ ਲੱਗਦਾ ਕਿ ਇਹੋ ਜਿਹੇ ਸਮੇਂ 'ਤੇ ਨਾ ਥੋੜ੍ਹਾ ਜਿਹਾ ਪਤਾ ਲੱਗ ਜਾਵੇ ਤੇ ਕੋਈ ਬੁਰੀ ਗੱਲ ਨਹੀਂ। ਦੇਖੋ ਦੇਖ ਬਾਕੀਆਂ ਨੂੰ ਮਹਿਸੂਸ ਹੁੰਦਾ ਯਾਰ ਹਾਂ ਮੈਂ ਨਹੀਂ ਕਰ ਪਾਇਆ ਇਹ, ਸੋ ਦੇਖੋ ਦੇਖ ਵੀ ਸਾਰੇ ਕਰਦੇ ਹੱਥ ਵੱਧਦੇ ਨੇ।
ਅੱਗੇ ਹੱਥ ਗਾਂਹ ਵੱਧਦੇ ਨੇ,
ਸੋ ਅਸੀਂ ਹੁਣ ਕੁਝ ਨਾ ਕੁਝ ਇੱਥੇ ਵੀ ਟਰਾਈ ਕਰਦੇ ਹਾਂ ਕਿ ਬਾਹਰ ਪਰਿਵਾਰ 'ਚ ਬੈਠ ਕੇ ਕੁਝ ਨਾ ਕੁਝ ਐਸੀ ਗੱਲ ਕਰਕੇ ਜਾਈਏ, ਬਾਕੀ ਲੋਕਾਂ ਤੱਕ ਵੀ ਉਹ ਗੱਲ ਪਹੁੰਚੇ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਥੋੜ੍ਹਾ ਥੋੜ੍ਹਾ ਕਰਮ ਕਰਨਾ ਚਾਹੀਦਾ ਨਿੰਮੇ ਲਈ, ਉਹਦੇ ਪਰਿਵਾਰ ਲਈ, ਉਹਦੇ ਬੱਚਿਆਂ ਲਈ।
ਗੈਰੀ ਵੀ ਜਿਹੜਾ ਕਿ ਉਹਨਾਂ ਦੇ ਪੂਰਨੇ ਦੇ ਪਾਏ ਚੱਲ ਸਕੇ, ਫਿਰ ਉਹਨਾਂ ਦਾ ਵੀ ਸਹਿਯੋਗ ਕਰੋਗੇ ਨਾਲ?
ਉਹਦੇ ਲਈ ਤਾਂ ਹਮੇਸ਼ਾ ਰਸਤੇ ਖੁੱਲ੍ਹੇ ਜੀ। ਮੇਰੀ ਆਪਦੀ ਵੀ ਹੁਣ ਕੰਪਨੀ ਸ਼ੁਰੂ ਹੋ ਗਈ। ਮੈਂ ਪਹਿਲਾਂ ਪਿੱਛੇ ਜਦੋਂ ਜਿੰਨਾਂ ਦਿਨਾਂ 'ਚ ਨਿੰਮੇ ਦਾ ਪਿੱਛੇ ਬਹੁਤ ਪਰੇਸ਼ਾਨੀਆਂ 'ਚ ਰਿਹਾ ਉਹਨਾਂ ਦਿਨਾਂ 'ਚ ਮੇਰੇ ਨਾਲ ਉਹਦੀ ਗੱਲ ਹੁੰਦੀ ਸੀ।
ਜੀ,
ਮੈਂ ਫਿਰ ਵੀ ਉਹਦੇ ਜਦੋਂ ਕਈ ਵਾਰ ਆਪਦੇ ਬੱਚਿਆਂ ਦੀ ਫੀਸ ਭਰਨ ਨੂੰ ਮੇਰੇ ਕੋਲ ਹੁੰਦੀ ਨਹੀਂ ਸੀ, ਪਰ ਜਦੋਂ ਉਹਨੇ ਮੈਨੂੰ ਕਹਿਣਾ ਕਿ ਭਾਜੀ ਬੱਚਿਆਂ ਦੀ ਫੀਸ ਲਈ 8000 ਰੁਪਏ ਚਾਹੀਦਾ, 10,000 ਰੁਪਏ ਚਾਹੀਦਾ, ਮੈਨੂੰ ਤਕਲੀਫ ਹੋਣੀ ਯਾਰ ਮੈਂ ਤਾਂ ਫਿਰ ਕਿਤੇ ਨਾ ਕਿਤੇ ਹੱਥ ਪੱਲਾ ਮਾਰ ਲੈਣਾ, ਨਿੰਮੇ ਕੋਲ ਸ਼ਾਇਦ ਨਹੀਂ ਹੋਣੇ। ਫਿਰ ਮੈਂ ਨਿੰਮੇ ਨੂੰ ਕਰਕੇ ਭੇਜਣੇ। ਕਦੇ ਕਿਸੇ ਨੂੰ ਕਿਹਾ ਵੀ ਨਹੀਂ ਕਿ ਮੈਂ ਆਹ ਚੀਜ਼ਾਂ ਕੀਤੀਆਂ ਨੇ, ਇੰਨੇ ਔਖੇ ਸਮੇਂ 'ਚ ਕੀਤੀਆਂ ਨੇ। ਪਰ ਤੁਸੀਂ ਸੋਚ ਕੇ ਦੇਖੋ, ਇੱਕ ਰਾਈਟਰ ਲਈ, ਇੱਕ ਆਰਟਿਸਟ ਲਈ 8000 ਰੁਪਇਆ ਕਿੰਨੀ ਵੱਡੀ ਅਮਾਊਂਟ ਹੁੰਦੀ ਹੈ। ਜਦੋਂ ਇੰਨੀ ਛੋਟੀ ਗੱਲ ਸਾਡੀ ਪ੍ਰੋਬਲਮ ਬਣ ਜਾਵੇ, ਅਸੀਂ ਕਿੰਨੀ ਮੁਸ਼ਕਿਲ 'ਚ ਹੋਵਾਂਗੇ, ਕਿੰਨੀ ਪਰੇਸ਼ਾਨੀ 'ਚ ਹੋਵਾਂਗੇ, ਕਿੰਨਾ ਸਾਡੇ 'ਤੇ ਪ੍ਰੈਸ਼ਰ ਹੋਊਗਾ। ਸੋ ਮੈਂ ਖੁਦ ਵੀ ਉਹ ਪਰੇਸ਼ਾਨੀ 'ਚ ਉਸ ਸਮੇਂ ਨਿਕਲਦਾ ਸੀ, ਪਰ ਜਦੋਂ ਹੁਣ ਨਿਕਲ ਕੇ ਮੈਂ ਬਾਹਰ ਆਇਆ, ਮੈਂ ਨਿੰਮੇ ਨੂੰ ਅਕਸਰ ਕਹਿੰਦਾ, ਨਿੰਮੇ ਤੇਰਾ ਭਰਾ ਆ ਗਿਆ, ਹੁਣ ਨਾ ਟੈਨਸ਼ਨ ਲਈ, ਤੇਰਾ ਕਿਸੇ ਨੇ ਸਾਥ ਦਿੱਤਾ ਨਹੀਂ ਦਿੱਤਾ ਮੈਨੂੰ ਪਤਾ ਨਹੀਂ, ਪਰ ਮੈਂ ਆ ਗਿਆ, ਹੁਣ ਫਿਕਰ ਨਾ ਕਰੀਂ। ਪਰ ਜਦ ਤੱਕ ਆ ਫਿਕਰ ਖਤਮ ਹੋਏ ਨਹੀਂ, ਜਦ ਤੱਕ ਨਿੰਮਾ ਹੀ ਚਲਾ ਗਿਆ। ਸੋ ਕੋਈ ਗੱਲ ਨਹੀਂ, ਹੁਣ ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹ 'ਚ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ, ਇੱਥੇ ਤਾਂ ਉਹਦਾ ਭਾਣੇ ਮੰਨਣਾ ਪੈਣਾ। ਪਰ ਨਿੰਮੇ ਦੇ ਪਰਿਵਾਰ ਨਾਲ, ਉਹਦੇ ਬੱਚਿਆਂ ਨਾਲ ਹਮੇਸ਼ਾ ਖੜ੍ਹੇ ਹਾਂ ਜੀ।
ਬਿਲਕੁਲ ਜੀ, ਬਿਲਕੁਲ। Inderjit Nikku ਜਿਨ੍ਹਾਂ ਨੇ Nimma Loharka ਨੂੰ ਸ਼ਰਧਾਂਜਲੀ ਦਿੱਤੀ ਹੈ ਔਰ ਉਹਨਾਂ ਨੇ ਆਖਿਆ ਹੈ Nimma Loharka ਦੇ ਪਰਿਵਾਰ ਨਾਲ ਹਮੇਸ਼ਾ ਡਟ ਕੇ ਖੜ੍ਹੇ ਰਹਾਂਗੇ। ਉਹਨਾਂ ਨੇ ਆਖਿਆ ਵੀ ਯਾਦਗਾਰ ਵੀ ਜ਼ਰੂਰ ਬਣਨੀ ਚਾਹੀਦੀ ਹੈ, ਕੋਈ ਉਹਨਾਂ ਦਾ ਬੁੱਤ ਬਣਨਾ ਚਾਹੀਦਾ ਇੱਥੇ Nimma Loharke ਦਾ, ਕਿਉਂਕਿ ਐਸੇ ਗੀਤ ਉਹਨਾਂ ਨੇ ਗਾਏ, ਐਸੀ ਲੇਖਣੀ ਲਿਖੀ ਜਿਹੜੀ ਕਿ ਬਿਲਕੁਲ ਸੱਭਿਆਚਾਰ ਦੇ ਨਾਲ ਜੁੜ ਕੇ ਰਹੇ, ਕੋਈ ਲੱਚਰਤਾ ਨਹੀਂ ਪਰੋਸੀ। ਜੋ ਪੰਜਾਬ ਦਾ ਸੱਭਿਆਚਾਰ ਸੀ, ਅਮੀਰ ਵਿਰਸਾ ਸੀ, ਉਸ ਨਾਲ ਜੁੜ ਕੇ ਜਿਹੜੇ ਕਿ ਉਹਨਾਂ ਨੇ ਗੀਤ ਲਿਖੇ ਔਰ ਗੀਤ ਜਿਹੜੇ ਕਿ ਕਾਫੀ ਮਸ਼ਹੂਰ ਵੀ ਹੋਏ ਔਰ ਰਾਤੋਂ ਰਾਤ ਕਈ ਸਾਰੇ ਐਸੇ ਸਿੰਗਰ ਸੀ ਜਿਹੜੇ ਕਿ ਰਾਤੋਂ ਰਾਤ ਉਹਨਾਂ ਦੇ ਗਾਣੇ ਗਾ ਕੇ, ਲਿਖੇ ਗਾਣੇ ਗਾ ਕੇ ਮਸ਼ਹੂਰ ਹੋ ਗਏ। ਇਸ ਕਰਕੇ ਜੋ ਸੰਗੀਤ ਜਗਤ ਹੈ ਉਹ ਵੀ ਅੱਗੇ ਜ਼ਰੂਰ ਆਵੇਗਾ, ਅਜਿਹਾ ਆਖਣਾ ਹੈ Inderjit Nikku ਹੋਣਾ ਦਾ, ਔਰ ਜ਼ਰੂਰ ਪਰਿਵਾਰ ਦੀ ਜਿਹੜੀ ਕਿ ਔਖੇ ਸਮੇਂ ਅੰਦਰ ਬਾਂਹ ਫੜੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।